ਸਾਡੇ ਦੇਵਰ ਦੇ ਬੇਟੇ ਨੇ।
ਤੇ ਨੂੰਹ ਵੀ ਗਈ ਸੀ ਉੱਥੇ ਹੀ ਹੈ?
ਨੂੰਹ ਵੀ ਗਈ ਹੈ ਜੀ।
ਤੇ ਜਿਹੜਾ ਪੋਤਰਾ ਲੱਗਿਆ ਤੁਹਾਡਾ ਤਾਂ ਨਾ?
ਹਾਂਜੀ ਹਾਂ।
ਕਿੰਨੇ ਟਾਈਮ ਤੋਂ ਉੱਥੇ ਕੈਨੇਡਾ ਰਹਿ ਰਹੇ ਹੈ?
ਉੱਥੇ ਤਾਂ ਪੰਦਰਾਂ ਸਾਲ ਤੇ ਰਹਿੰਦੇ ਨੇ ਜੀ, ਅੱਠ ਸਾਲ ਵਿਆਹ ਨੂੰ ਹੋ ਗਏ।
ਤੁਹਾਡੇ ਨਾਲ ਕੋਈ ਗੱਲ ਦੋ ਚਾਰ ਦਿਨ ਪਹਿਲਾਂ ਹੋਈ ਕੋਈ?
ਦੋ ਚਾਰ ਦਿਨ ਪਹਿਲਾਂ ਐਨਵਰਸਰੀ ਤੀ ਉਹਦੀ, ਉਹ ਫੋਟੋਆਂ ਤੇ ਮੈਸੇਜ ਵਗੈਰਾ ਉਹ ਸਾਰੇ ਪਾਉਂਦੇ ਰਹੇ ਨੇ, ਫੋਟੋਆਂ ਪਾਈਆਂ ਨੇ।
ਅੱਛਾ, ਪਰ ਪ੍ਰਦੀਪ ਦੀ ਐਨੀਵਰਸਰੀ ਸੀ।
ਹਾਂਜੀ, ਸਭ ਉਨੱਤੀ ਤਰੀਕ ਦੀ ਐਨਵਰਸਰੀ ਸੀ।
ਅੱਛਾ, ਫੋਟੋ ਪਾਈਆਂ ਸੀ। ਹੂੰ ਕੋਈ ਖਾਸ ਗੱਲ ਤੁਹਾਡੇ ਨਾਲ ਗੱਲ ਕਰਦਾ ਹੋਵੇ ਕੋਈ?
ਬਹੁਤ ਵਧੀਆ ਜੀ। ਗੱਲ ਹੁਣ ਨਹੀਂ ਜੀ ਹੋਈ, ਜਾਣੀ ਉਹਦੀ ਮੰਮੀ ਦੀ ਗੱਲ ਹੋਈ ਆ ਪਰਸੋਂ, ਇੱਕ ਦੋ ਦਿਨ ਪਹਿਲਾਂ।
ਹੂੰ
ਤੇ ਉਹ ਕਹਿੰਦੀ ਵੀ, ਮੈਂ ਕਿਹਾ ਤੂੰ ਕਹਿੰਦੀ ਵੀ ਆਉਣ ਨੂੰ, ਕਹਿੰਦੀ ਮੈਂ ਆਉਂਗੀ, ਨੀਟੂ ਹੋਰੀ ਘੁੰਮਣ ਗਏ ਨੇ ਅਮਰੀਕਾ, ਵੀ ਉਦੋਂ ਬਾਅਦ ਮੈਂ ਆਉਂਗੀ, ਟਿਕਟ ਕਰਾਉਣਗੇ ਮੇਰੀ।
ਹੂੰ ਜੀ।
ਉਦੋਂ ਬਾਅਦ ਤਾਂ ਕੰਮ ਹੋ ਗਿਆ ਜੀ, ਹੁਣ ਕਿਹਨੇ ਆਉਣਾ ਕਿਹਨੇ ਆਉਣਾ।
ਤੇ ਤੁਹਾਡੇ ਮਤਲਬ ਜਿਹੜੀ ਦੁਰਾਣੀ ਉਹ ਵੀ ਉੱਥੇ ਰਹਿੰਦੀ ਹੈ?
ਹਾਂਜੀ।
ਤੇ ਇਹਦੇ ਬੱਚੇ ਪ੍ਰਦੀਪ ਦੇ ਕਿੰਨੇ?
ਬੱਚੇ ਦੋਨੋਂ, ਇਹਦਾ ਇੱਕ ਬੇਟਾ ਸੀ ਜੀ, ਉਹ ਪੂਰਾ ਹੋ ਗਿਆ। ਤੇ ਹਾਂ ਸੀ।
ਬੱਚੇ ਦਾ ਨਾਮ ਕੀ ਹੈ ਇਹਦੇ ਪੋਤੇ ਦਾ? ਇਆਂਸ ਹੈ।
ਹਾਂਜੀ।
ਇਸਕਾ ਪ੍ਰਦੀਪ ਹੈ। ਨੂੰਹ ਠੀਕ ਹੈ?
ਹਾਂਜੀ। ਨੂੰ ਠੀਕ ਆ ਜੀ, ਹਸਪੀਟਲ ਚ ਐਡਮਿਟ ਆ ਆਂਸਲਰ।
ਉਹਦਾ ਕੀ ਨਾਮ ਹੈ? ਤੇ ਕਾਰ 'ਚ ਆ ਰਹੇ ਸੀ ਕਿਸੇ ਹੋਰ?
ਨਾ, ਕਾਰ ਸੀ।
ਆਪ ਚਲਾ ਰਹੇ ਸੀ ਗੱਡੀ? ਪਤਾ ਲੱਗਿਆ ਹੋਵੇ।
ਗੱਡੀ ਦੋ ਦੋ ਜਣੇ ਸੀ ਜੀ, ਵੀ ਬਦਲ ਬਦਲ ਕੇ ਚਲਾ ਰਹੇ ਸੀ।
ਅੱਛਾ।
ਪੰਜ ਪੰਜ ਘੰਟੇ ਉਹਨੇ ਚਲਾਈ, ਉਦੋਂ ਬਾਅਦ ਉਹ ਦੂਸਰਾ ਬੇਟ ਮੁੰਡਾ ਬੈਠ ਗਿਆ, ਇੱਕ ਘੰਟਾ ਚਲਾ ਕੇ ਪਿੱਛੇ ਬੈਠ ਗਿਆ ਜੀ।
ਇਹ ਕਹੀਂ ਘੁੰਮ ਇਹ ਅਮਰੀਕਾ ਗਏ ਸੀ ਘੁੰਮਣ?
ਹਾਂਜੀ।
ਉੱਥੇ ਵੀ ਕੋਈ ਰਿਸ਼ਤੇਦਾਰ ਰਹਿੰਦਾ ਸੀ?
ਉੱਥੇ ਵੀ ਰਹਿੰਦੇ ਨੇ ਜੀ।
ਉੱਥੇ ਵਾਪਸੀ ਮੈਂ ਆ ਗਿਆ ਇੱਥੇ।
ਵਾਪਸੀ ਆ ਗਏ ਜੀ, ਬਰੈਂਪਟਨ ਚ ਆ ਕੇ ਰਿਸ਼ਤੇਦਾਰੀਆਂ ਤੋਂ ਉਹਨਾਂ ਨੂੰ ਮਿਲ ਕੇ ਗਏ ਨੇ ਸਾਰੇ।
ਹੂੰ
ਬਸ ਉੱਥੋਂ ਚੱਲੇ ਨੇ, ਚੱਲ ਕੇ ਤਾਂ ਫਿਰ ਆ ਭਾਣਾ ਹੀ ਵਰਤ ਗਏ,
ਕੋਈ ਤੁਹਾਡੇ ਨਾਲ ਕੋਈ ਖਾਸ ਗੱਲ ਕੀਤੀ ਹੋਵੇ ਕਦੀ ਤੁਹਾਡੇ ਨਾਲ ਆਪਣੇ ਦਿਲ ਦੀ?
ਜਿਹੜਾ ਸਹਿਣ ਜੋਗਰੇ ਵੀ ਨਹੀਂ ਸੀ। ਦਿਲ ਦੀ ਤਾਂ ਇਹੀ ਕਹਿੰਦੇ ਨੇ ਜੀ ਵੀ ਅਸੀਂ ਉਰੇ ਬਹੁਤ ਸੌਖੇ ਹਾਂ, ਹੁਣ ਅਸੀਂ ਵਧੀਆ, ਵੀ ਅਸੀਂ ਆਵਾਂਗੇ। ਆਉਂਦੇ ਸੀ ਜੀ, ਦੋ ਸਾਲ ਪਹਿਲਾਂ ਆ ਕੇ ਗਏ ਨੇ, ਵਧੀਆ ਸਾਰੇ ਰਿਸ਼ਤੇਦਾਰੀ ਅਸੀਂ ਮਿਲ ਕੇ ਗਏ ਨੇ।
ਇਹ ਇੱਥੇ ਖੇਤੀਬਾੜੀ ਕਰਦੇ ਸੀ?
ਨਹੀਂ, ਉਹਦੇ ਪਾਪਾ ਦੀ ਤਾਂ ਡੈਥ ਹੋਈ ਹੋਈ ਆ ਤੇ ਮੰਮੀ ਨੂੰ ਹੁਣ ਫਿਰ ਉਹ ਨਾਲ ਲੈ ਗਏ ਸੀ ਵੀ ਇਕੱਲੀ ਰਵੇ, ਤਾਂ ਕਰਕੇ ਬਸ ਹੁਣ।
ਹੂੰ ਕਿੰਨਾ ਪੜ੍ਹ ਕੇ ਗਿਆ ਤਾਂ ਇੱਥੋਂ?
ਇੱਥੋਂ ਪਲੱਸ ਟੂ ਕੀਤੀ ਸੀ ਜੀ।
ਅੱਛਾ।
ਹਾਂਜੀ।
ਤੇ ਵਿਆਹ ਕਿੱਥੇ ਸੀ ਇਹ?
ਵਿਆਹ ਦਿੱਲੀ ਸੀ ਜੀ।
ਦਿੱਲੀ ਹੋਇਆ, ਦਿੱਲੀ ਦੀ ਕੁੜੀ ਹੈ।
ਹਾਂਜੀ, ਦਿੱਲੀ ਦੀ ਕੁੜੀ ਆ, ਉਹਦੇ ਪਾਪਾ ਵੀ ਹੈਗੇ ਨੇ ਕਿ ਮਤਲਬ ਵਕੀਲ ਨੇਗੇ ਵਧੀਆ ਉੱਥੇ।
ਹੂੰ ਉੱਥੇ ਰਹਿੰਦੇ ਨੇ।
ਹਾਂਜੀ।
ਅੱਛਾ, ਆਉਣ ਵਾਸਤੇ ਕਹਿੰਦੇ ਵੀ ਆਵਾਂਗਾ।
ਆ ਹਾਂਜੀ, ਉਹਦੀ ਸਾਲੀ ਦਾ ਵਿਆਹ ਹੋਣਾ ਸੀ ਵੀ ਉਹਦੀ ਅੰਗੇਜਮੈਂਟ ਕਰਨੀ ਸੀ ਉੱਥੇ, ਉਹ ਮੁੰਡਾ ਜਿਹੜਾ ਦੂਸਰਾ ਸੀ ਨਾਲ, ਕਹਿੰਦੇ ਤੇ ਵੀ ਇਹਦੀ ਜਦੋਂ ਵਿਆਹ ਦੀ ਕੋਈ ਤਰੀਕ ਪੱਕੀ ਹੋ ਗਈ ਤਾਂ ਫਿਰ ਆਵਾਂਗੇ।
ਹੂੰ ਕੋਈ ਕਦੀ ਆਪਣੇ ਦਿਲ ਦੀ ਗੱਲ ਦੱਸੀ ਹੋਵੇ ਤੁਹਾਨੂੰ ਖਾਸ ਤੁਹਾਡੇ ਭਤੀਜੇ ਨੇ?
ਦਿਲ ਦੀ ਤਾਂ ਇਹਨਾਂ ਦੇ ਆਪਣੇ ਤਾਇਆ ਜੀ ਨਾਲ ਕਰਦੇ ਸੀ ਗੱਲ।
ਅੱਛਾ, ਭਰਾ ਨਾਲ ਕਰਦਾ ਸੀ।
ਹਾਂਜੀ, ਆਪਣੇ ਹੋਰ ਭਰਾਵਾਂ ਨਾਲ, ਬੇਟੇ ਨੇ ਮੇਰੇ ਵੀ ਤਿੰਨ, ਉਹਨਾਂ ਦਾ ਆਪਸ ਵਿੱਚ ਬਹੁਤ ਪਿਆਰ ਸੀ।
ਹੂੰ ਇਹ ਪ੍ਰਦੀਪ ਫਿਰ ਕਿੰਨੇ ਭਰਾ ਹੈ? ਇਕੱਲਾ ਹੀ ਸੀ?
ਇਕੱਲਾ ਸੀ ਜੀ।
ਅੱਛਾ, ਇਕੱਲਾ
ਇੱਕ ਭੈਣ ਆ, ਉਹ ਵੀ ਉੱਥੇ ਹੀ ਰਹਿੰਦੀ ਹੈ, ਕੈਨੇਡਾ ਹੀ ਰਹਿੰਦੀ ਹੈ ਜੀ।
ਭੈਣ ਵੀ ਹੈ? ਅੱਛਾ, ਉਹ ਵੀ ਕੈਨੇਡਾ ਹੀ ਰਹਿੰਦੀ ਹੈ। ਉਹਦਾ ਕੀ ਨਾਮ ਭੈਣ ਦਾ?
ਮੀਸ਼ਾ ਜੀ।
ਹਾਂਜੀ, ਉਹ ਮੇਰੇ ਨਾਲ ਹੀ ਪੜ੍ਹੇ ਜੀ ਪਹਿਲਾਂ।
ਤੁਹਾਡੇ ਨਾਲ ਹੀ ਪੜ੍ਹਦਾ ਸੀ?
ਹਾਂਜੀ, ਟੈਂਥ ਤੱਕ ਅਸੀਂ ਇਕੱਠੇ ਪੜ੍ਹੇ ਜੀ।
ਕਿੰਨਾ ਕਿੱਥੇ ਪੜ੍ਹਦੇ ਸੀ?
ਅਸੀਂ ਪਿੰਡੇ ਪੜ੍ਹਦੇ, ਫਤਿਹਗੜ੍ਹ ਛੰਨਾ ਪਿੰਡ ਅ, ਇੱਥੇ।
ਪਿੰਡ ਹੀ ਪੜ੍ਹੇ। ਕਿਸ ਤਰ੍ਹਾਂ ਦਾ ਸੁਭਾਅ ਥਾ ਪ੍ਰਦੀਪ ਦਾ?
ਪ੍ਰਦੀਪ ਸਰ ਅ, ਬਚਪਨ ਤੋਂ ਇਕੱਠੇ ਖੇਡਿਆ ਸੀ।
ਹੂੰ।
ਸੁਭਾਅ ਦਾ ਬੜਾ ਮਤਲਬ ਸ਼ਾਂਤ ਮੁੰਡਾ, ਰਿਸਪੈਕਟਫੁਲ, ਬੜਾ ਕੇਅਰਿੰਗ ਤੇ ਫੈਮਿਲੀ ਓਰੀਐਂਟਡ ਬੰਦਾ ਸੀ। ਤੇ
ਕਿਆ ਸੁਪਨਾ ਲੈ ਕੇ ਗਿਆ? ਤੁਹਾਡੇ ਨਾਲ ਗੱਲ, ਤੁਹਾਡੇ ਤੋਂ ਹਾਣ ਦਾ ਸੀ, ਗੱਲ ਕਰਦਾ ਹੋਣਾ ਵੀ ਮੈਂ ਕੈਨੇਡਾ ਜਾਣਾ ਹੈ।
ਹੂੰ ਸਰ, ਉਸ ਟਾਈਮ ਜਦੋਂ ਗਿਆ ਦੋ ਹਜ਼ਾਰ ਦਸ 'ਚ, ਮੈਂ ਇੰਡੀਅਨ ਨੇਵੀ 'ਚ ਭਰਤੀ ਹੋਇਆ। ਉਸ ਟਾਈਮ ਉਹਦਾ ਬਾਹਰ ਦਾ ਪਲਾਨ ਚੱਲਦਾ ਸੀ ਤੇ ਬਾਹਰ ਦਾ ਪਲਾਨ ਉਸ ਟਾਈਮ ਟ੍ਰੈਂਡ ਹੀ ਚੱਲਦਾ ਸੀ ਆਪਣੇ ਵੀ ਆਪਾਂ ਸਾਰੇ ਜਾਣੇ ਵੀ ਬਾਹਰ ਹੀ ਜਾਵਾਂਗੇ, ਹੈ ਨਾ।
ਹੂੰ। ਹੂੰ ਹੂੰ ਹੂੰ।
ਤੇ ਉਸ ਟ੍ਰੈਂਡ ਦੇ ਦੌਰਾਨ ਹੀ ਉਹ ਬਾਹਰ ਗਿਆ। ਸੁਪਨਾ ਤਾਂ ਉਹਦਾ ਉਹੀ ਸੀ ਵੀ ਜਿਹੜਾ ਸਾਰਾ ਵੀ ਆਪਾਂ ਸੈੱਟ ਹੋ ਕੇ ਆਪਾਂ ਆਪਣਾ ਪਰਿਵਾਰ ਸਭ ਖੁਸ਼ਹਾਲ ਹੋਵੇ, ਇਹ ਸਾਰਾ ਸੁਪਨਾ ਲੈ ਕੇ ਉਹ ਗਿਆ ਸੀ।
ਖੁਸ਼ਹਾਲ ਹੋਵੇ, ਹੂੰ। ਫਿਰ ਮੈਰਿਜ ਕਿੰਨੇ ਸਾਲ ਬਾਅਦ ਉੱਥੇ, ਕਿਸ ਤਰ੍ਹਾਂ ਦਿੱਲੀ ਵੀ ਆਇਆ ਉਹ?
ਮੈਰਿਜ ਉਹਦੀ ਅਹ, ਮੇਰੇ ਭਾਬੀ ਜੀ ਅੰਸ਼ੁਲਾ, ਦੋ ਹਜ਼ਾਰ ਅਠਾਰਾਂ ਚ ਉਹਨਾਂ ਦਾ ਵਿਆਹ ਹੋਇਆ ਜੀ।
ਹੂੰ।
ਤੇ ਅਹ, ਕੈਨੇਡਾ ਸੀ ਦੋਨੇ, ਇਕੱਠੇ ਪੜ੍ਹਦੇ ਸੀ।
ਹੂੰ। ਜੀ।
ਹਾਂਜੀ, ਦਿੱਲੀ ਦੇ ਨੇ ਉਹ।
ਦਿੱਲੀ ਦੇ।
ਤੇ ਉਹਨਾਂ ਦਾ ਇੱਥੇ ਵਿਆਹ ਹੋਇਆ ਸੀ ਦੋ ਹਜ਼ਾਰ ਅਠਾਰਾਂ ਚ।
ਇੱਥੇ ਆਏ ਪਿੰਡ ਉਸਕੇ ਵਿਆਹ ਕੇ ਬਾਅਦ?
ਵਿਆਹ ਤੋਂ ਬਾਅਦ ਜਦੋਂ ਵੀ ਰੈਗੂਲਰਲੀ ਆਉਂਦੇ ਰਹਿੰਦੇ ਨੇ ਉਹ, ਤਾਂ ਇੱਥੇ ਜ਼ਰੂਰ ਆਉਂਦੇ ਨੇ, ਇੱਕ ਦੋ ਦਿਨ ਲਾ ਕੇ ਜਾਂਦੇ ਨੇ।
ਹੂੰ ਹੂੰ।
ਤੇ ਕੁਝ ਟਾਈਮ ਉਹ ਦਿੱਲੀ ਰਹਿੰਦੇ ਨੇ, ਕੁਝ ਟਾਈਮ ਇੱਥੇ ਰਹਿੰਦੇ ਨੇ।
ਜਿਹੜਾ ਬੇਟਾ ਹਯਾਨ, ਉਹ ਤੁਹਾਡਾ ਭਤੀਜਾ ਹੈ, ਹਯਾਂਸ ਹੈ, ਇਹ ਕਿੰਨੇ ਸਾਲ ਦਾ ਹੈ?
ਇਹ ਇਆਂਸ਼ ਇਆਂਸ਼ ਸੀਗਾ ਜੀ ਸੱਤ ਸਾਲ ਦਾ।
ਸੱਤ ਸਾਲ ਦਾ।
ਹਾਂਜੀ, ਸੱਤ ਸਾਲ।
ਇਹ ਹੁਣ ਕਿੱਥੇ ਗਏ ਸੀ ਜਿਹੜਾ ਵਾਪਸੀ ਮਾ ਹਾਦਸਾ ਆਇਆ ਹੋਇਆ ਹੈ ਇਸ ਤਰ੍ਹਾਂ?
ਹਾਂਜੀ, ਇਹ ਗਏ ਸੀਗੇ ਅਮਰੀਕਾ ਘੁੰਮਣ, ਆਪਣੀ ਐਨੀਵਰਸਰੀ ਸੈਲੀਬ੍ਰੇਟ ਸੈਲੀਬ੍ਰੇਟ ਕਰਨ।
ਹੂੰ। ਅੱਛਾ, ਮੇਰੇ ਨੂੰ ਮਨਾਉਣ ਗਏ ਤੇ ਉੱਥੇ।
ਹਾਂਜੀ ਹਾਂਜੀ। ਤੇ ਆਉਂਦੇ ਹੋਏ ਉਹਨਾਂ ਨਾਲ ਆਪਣੇ ਫੈਮਿਲੀ ਮੈਂਬਰਸ ਨੇ ਕੁਝ, ਉਹਨਾਂ ਨੂੰ ਸਾਰਿਆਂ ਨੂੰ ਮਿਲ ਕੇ ਤੇ ਆਪਣਾ ਵਾਪਸ ਆਪਣੇ ਘਰੇ ਜਾ ਰਹੇ ਸੀ ਤੇ ਗੱਡੀ 'ਚ ਇਹ ਐਕਸੀਡੈਂਟ ਹੋਇਆ ਉਹਨਾਂ ਦਾ।
ਕਿਸ ਤਰ੍ਹਾਂ ਇਨਫੋਰਮੇਸ਼ਨ ਆਈ ਤੁਹਾਡੇ ਕੋਲ? ਕੋਈ ਕਿਸ ਤਰ੍ਹਾਂ ਮੰਨ ਲਓ ਕੋਈ ਪੁਲਿਸ ਨਾਲ ਸੰਪਰਕ ਹੋਇਆ?
ਹੂੰ ਇਨਫੋਰਮੇਸ਼ਨ ਸਰ, ਹਾਂਜੀ, ਉਹ ਨਹੀਂ ਪੁਲਿਸ ਨਹੀਂ, ਆਪਣੇ ਜਿਹੜੇ ਰਿਲੇਟਿਵ ਰਿਲੇਟਿਵਸ ਨੇ ਉਹਨਾਂ ਨੇ ਇਨਫੋਰਮ ਕਰਿਆ ਸਾਨੂੰ ਸਵੇਰੇ ਅਰਾਊਂਡ ਸਿਕਸ ਥਰਟੀ ਸੈਵਨ, ਤੇ ਕਨਫਰਮ ਕਰਦੇ ਹੋਏ ਸਾਨੂੰ ਦਸ ਗਿਆਰਾਂ ਵੱਜ ਗਏ ਸੀ ਵੀ ਐਕਚੁਅਲ 'ਚ ਕੀ ਸਿਚੁਏਸ਼ਨ ਕੀ ਹੈ ਉੱਥੇ।
ਹੂੰ ਹੂੰ ਹੂੰ।
ਤੇ ਉਸ ਤੋਂ ਬਾਅਦ
ਹੁਣ ਜ਼ਖਮੀ ਕੌਣ ਕੌਣ ਉਸ ਹਾਦਸੇ ਦੇ ਵਿੱਚ?
ਜ਼ਖਮੀ ਇੱਕ ਤਾਂ ਜੋ ਅ, ਭਾਬੀ ਨੇ ਉਹ ਜ਼ਖਮੀ ਨੇ, ਤੇ ਨਾਲ ਉਹਨਾਂ ਦੇ ਇੱਕ ਹੋਰ ਮੁੰਡਾ ਸੀ, ਉਹਨਾਂ ਨੂੰ ਜਾਣਦੇ ਨਹੀਂ ਸੀ ਉਹ, ਮਤਲਬ ਉਹ ਚਲਾ ਰਹੇ ਸੀ ਗੱਡੀ, ਇਹ ਸੁਣਨ ਚ ਆਇਆ।
ਇਸ ਤੇ ਹੂੰ ਹੂੰ। ਕੋਈ ਗੱਲ ਕਰਦਾ ਹੋਵੇ ਤੁਹਾਨੂੰ, ਆਖਰੀ ਵਾਰ ਕਦੋਂ ਗੱਲ ਹੋਈ ਹੈ ਤੁਹਾਡੀ ਪ੍ਰਦੀਪ ਨਾਲ? ਕੋਈ ਪੰਜ ਸੱਤ ਦਿਨ, ਚਾਰ ਦਿਨ ਪਹਿਲਾਂ, ਜਾਂ ਐਨੀਵਰਸਰੀ ਮਨਾਉਣ ਗਿਆ ਜਦ?
ਅ, ਪ੍ਰਦੀਪ ਨਾਲ ਨਹੀਂ, ਉਹ ਤੋਂ ਪਹਿਲਾਂ ਤਾਂ ਨਹੀਂ, ਫੈਮਿਲੀ ਨਾਲ ਜ਼ਰੂਰ ਗੱਲ ਹੁੰਦੀ ਹੈ, ਮੇਰੇ ਨਾਲ ਥੋੜ੍ਹੀ ਘੱਟ ਹੋਈ ਹੈ।
ਹੂੰ।
ਅ, ਪਰ WhatsApp ਤੇ ਸਾਡਾ ਇੱਕ ਗਰੁੱਪ ਆ, ਸਕੂਲ ਦਾ ਗਰੁੱਪ ਹੈ, ਉਹਦੇ ਵਿੱਚ ਰੈਗੂਲਰਲੀ ਥੋੜ੍ਹੀ ਗੱਲਬਾਤ ਹੁੰਦੀ ਰਹਿੰਦੀ ਸੀ ਤੇ ਵਧੀਆ ਮੈਂ ਸੀ।
ਹੂੰ। ਹੂੰ। ਪਿੰਡ ਬਾਰੇ ਪਿੰਡ ਬਾਰੇ ਕੀ ਸੋਚਦਾ ਸੀ ਜਦੋਂ ਆਉਂਦਾ ਸੀ ਜਾਂ ਉੱਥੇ ਰਹਿ?
ਪਿੰਡ ਨਾਲ ਉਹਦੀ ਸਾਰਿਆਂ ਨਾਲ ਵਧੀਆ ਸੀ। ਹਾਂ, ਸਾਰਿਆਂ ਨਾਲ ਵਧੀਆ ਕਰਦਾ ਸੀ ਜਦੋਂ ਵੀ ਆਉਂਦਾ ਸੀ, ਤੇ ਜਿਹਦੇ ਨਾਲ ਵੀ ਮਿਲਦਾ ਸੀ, ਮਤਲਬ ਉਹਦਾ ਨੇਚਰ ਇਦਾਂ ਦਾ ਸੀ ਵੀ ਸਾਰਿਆਂ ਨਾਲ ਪਿਆਰ ਨਾਲ ਡੀਲ ਕਰਦਾ ਸੀ।
ਤੇ ਮਤਲਬ ਬੜਾ ਕੇਅਰਿੰਗ ਬੰਦਾ ਸੀ, ਮਤਲਬ ਬੜਾ ਲੋਸ ਹੈ ਸਾਡੇ ਲਈ।
ਪਹਿਲਾਂ ਤਾਂ ਕੰਪਨੀ 'ਚ ਲੱਗਿਆ ਹੋਇਆ ਸੀ।
ਜੀ।
ਉਸ ਤੋਂ ਬਾਅਦ ਇਹ ਗੱਡੀਆਂ ਮਤਲਬ ਸਿਖਾਉਣ ਲੱਗ ਗਿਆ ਬੱਚਿਆਂ ਨੂੰ।
ਹੂੰ
ਫਿਰ ਇਹ ਇਹਦੀ ਸਿਸਟਰ ਤੀ ਹੋਰ ਹੋਰ ਸਾਈਡ ਤੀ, ਉਹਨੇ ਮਕਾਨ ਲੈ ਲਿਆ।
ਹੂੰ ਹੂੰ
ਉਸ ਤੋਂ ਬਾਅਦ ਫਿਰ ਉਹ ਕਹਿਣ ਲੱਗੀ ਵੀ ਤੂੰ ਵੀ ਮਕਾਨ ਇੱਥੇ ਲੈ ਲਾ, ਸਸਤੇ ਨੇ। ਉੱਥੇ ਲੈ ਲਿਆ। ਫਿਰ ਇਹਨੂੰ ਰੋਡਵੇਜ਼ 'ਚ ਉੱਥੇ ਅਹ, ਨੌਕਰੀ ਮਿਲ ਗਈ।
ਕੈਨੇਡਾ ਰੋਡ ਦੇ।
ਹਾਂ, ਫਿਰ ਉਹ ਦੋ ਕੁ ਦੋ ਘੰਟਿਆਂ ਦਾ ਰਸਤਾ ਪਰਾਂ ਗੁੱਡੀਆ ਤੋਂ ਸਾਈਡ 'ਤੇ ਅੱਗੇ ਲੰਘ ਗਿਆ।
ਭੈਣ ਵੀ ਉੱਥੇ ਰਹਿੰਦੀ ਸੀ?
ਭੈਣ ਵੀ ਉੱਥੇ ਰਹਿੰਦੀ ਹੈ।
ਭੈਣ ਨੀਸਾ ਉੱਥੇ, ਨੀਸਾ ਮਤਲਬ ਤੁਹਾਡੀ ਭੈਣ।
ਹਾਂ, ਨੀਸਾ ਉੱਥੇ ਰਹਿੰਦੀ ਹੈ, ਜਮਾਈ ਰਹਿੰਦਾ ਉਹਦੀ ਗੁੱਡੀਆ ਤੀ, ਇਹਦਾ ਬੇਟਾ ਅਤੇ ਇਹਦੀ ਮੰਮੀ।
ਇਹ ਘਟਨਾ ਜੋ ਤੁਸੀਂ ਦੱਸ ਰਹੇ ਪਰਿਵਾਰ ਅਮਰੀਕਾ ਗਿਆ, ਉੱਥੋਂ ਵਾਪਸ ਆ ਰਿਹਾ ਸੀ, ਅਮਰੀਕਾ ਤੋਂ ਵਾਪਸ ਆਇਆ?
ਹਾਂ ਹਾਂ ਜੀ, ਪਹਿਲਾਂ ਇਹ ਇਹਦੀ ਐਨੀਵਰਸਰੀ ਸੀ ਉਨੱਤੀ ਤਰੀਕ ਦੀ।
ਹੂੰ
ਇਹ ਕਹਿੰਦੇ ਵੀ ਚੱਲ ਘੁੰਮ ਆਉਣਾ ਨਾਲੇ ਅਮਰੀਕਾ, ਰਿਸ਼ਤੇਦਾਰ ਅਤੇ ਬਹੂ ਦੇ ਦਿੱਲੀ ਦੀ ਬਹੂ, ਵੀ ਉੱਥੇ ਜਾ ਕੇ ਵੀ ਆਪਾਂ ਨਾਲੇ ਸਾਰੇ ਰਿਸ਼ਤੇਦਾਰਾਂ ਨੂੰ ਮਿਲ ਆਵਾਂਗੇ, ਨਾਲੇ ਐਨੀਵਰਸਰੀ ਮਿਲਾ ਲਾ ਕਰ ਲਾਂਗੇ।
ਹੂੰ ਹੂੰ ਹੂੰ
ਉੱਥੋਂ ਗੱਡੀ ਲੈ ਗਏ ਆਪਦੀ ਸਿਪ ਛੁੱਪ 'ਚ ਚੜ੍ਹਾ ਕੇ, ਉੱਥੋਂ ਮਤਲਬ ਵਾਪਸ ਇਹ ਗੱਡੀ 'ਚ ਆ ਗਏ ਬਰੈਂਪਟਨ ਅਮਰੀਕਾ ਤੋਂ ਘੁੰਮ ਫਿਰ ਕੇ।
ਹੂੰ
ਉੱਥੋਂ ਫਿਰ ਰਾਤ ਰਹੇ ਸਾਰੇ ਉੱਥੇ ਰਿਸ਼ਤੇਦਾਰ, ਹੋਰ ਕਾਫੀ ਰਿਸ਼ਤੇਦਾਰ ਨੇ ਸਾਡੇ, ਉਹਨਾਂ ਨੂੰ ਸਾਰਿਆਂ ਨੂੰ ਮਿਲ ਕੇ ਮਤਲਬ ਉੱਥੇ ਕੈਨੇਡਾ ਦੇ ਗਿਆਰਾਂ ਦੇ ਟਾਈਮ ਇਹ ਚੱਲ ਪਏ ਪਰਸੋਂ।
ਜਦ ਪ੍ਰਦੀਪ ਗਿਆ, ਉਹਦੇ ਮਨ 'ਚ ਇੱਥੇ ਜ਼ਮੀਨ ਜ਼ਮੀਨ ਆਂਦੀ ਸੀ ਤੁਹਾਨੂੰ ਤੁਹਾਡੇ ਭਰਾ ਦੇ ਹਿੱਸੇ?
ਹਾਂ, ਸੱਤ ਅੱਠ ਕਿੱਲੇ ਜ਼ਮੀਨ ਦੇ ਨੇ ਜੀ।
ਅੱਛਾ, ਉਹਦੇ ਮਨ 'ਚ ਆਇਆ ਵੀ ਮੈਂ ਬਾਹਰ ਜਾਵਾਂ?
ਹੈਂ?
ਉਹਦੇ ਮਨ 'ਚ ਆਇਆ ਮੈਂ ਬਾਹਰ ਜਾਣਾ, ਪੜ੍ਹਾਈ?
ਹਾਂ ਜੀ, ਉਹਦੇ ਮਨ 'ਚ ਹਾਂ ਜੀ ਹਾਂ। ਉਦੋਂ ਮੇਰਾ ਭਰਾ ਜਿਉਂਦਾ ਸੀ, ਉਹਦੀ ਵੀ ਡੈਥ ਹੋ ਗਈ, ਪੰਦਰਾਂ ਸੋਲਾਂ ਸਾਲ ਹੋ ਗਏ ਜੀ।
ਜਿਸ ਟਾਈਮ ਬਾਹਰ ਗਿਆ ਉਸ ਟਾਈਮ ਭਰਾ ਤੁਹਾਡੇ ਥੇ ਇੱਥੇ?
ਹਾਂ, ਉਦੋਂ ਹੈਗੇ ਤੇ ਜੀ ਉਹ ਸੁਖਦੇਵ ਰਾਮ ਜੀ।
ਕੀ ਨਾਮ ਸੀ ਉਹਨਾਂ ਦਾ? ਸੁਖਦੇਵ ਰਾਮ ਜੀ।
ਹਾਂ ਜੀ ਹਾਂ।
ਉਸ ਟਾਈਮ ਆਪਣੇ ਸੁਖਦੇਵ ਰਾਮ ਜੀ ਕੇ ਹੁੰਦੇ ਹੀ ਗਏ।
ਹਾਂ ਉਹਨਾਂ ਹਾਂ ਜੀ, ਉਹ ਫਿਰ ਅਟੈਕ ਹੋ ਗਿਆ, ਫਿਰ ਇਹ ਮਿਲਣ ਲੱਗ ਗਿਆ ਇੱਥੇ ਜੇ ਅਟੈਕ ਹੋ ਗਿਆ। ਫਿਰ ਉਹ ਤੋਂ ਬਾਅਦ ਫਿਰ ਮੈਨੂੰ ਪੁੱਛਣ ਲੱਗ ਗਿਆ ਵੀ ਕਿਵੇਂ ਕਰੀਏ ਤਾਇਆ ਜੀ, ਵੀ ਮੈਂ ਬਾਹਰ ਜਾਵਾਂ ਕਿ ਉਰੇ ਰਹਾਂ। ਮੈਂ ਆਖਿਆ ਵੀ ਭਾਈ ਤੂੰ ਬਾਹਰ ਵਗ ਜਾ, ਜੇ ਤੇਰਾ ਜੀਅ ਕਰਿਆ ਰਹਿ ਜੀ ਉੱਥੇ, ਨਹੀਂ ਪੀਆਰ ਹੋ ਕੇ ਇੱਥੇ ਆ ਜੀ।
ਹੂੰ
ਜੇ ਚੱਲ ਉਹਨਾਂ ਦਾ ਕੰਮ ਵਧੀਆ ਸੈੱਟ ਹੋ ਗਿਆ, ਬਹੁਤ ਵਧੀਆ ਜੋਬ 'ਤੇ ਲੱਗੀ ਹੋਈ ਤੀ।
ਹੂੰ ਤੁਸੀਂ ਕਿੰਨੇ ਭਰਾ ਹੋ? ਇੱਕ ਤੁਸੀਂ ਹੋ?
ਅ- ਅਸੀਂ ਅਸੀਂ ਦੋਏ ਭਰਾ ਤੇ ਜੀ।
ਦੋ ਹੀ ਭਰਾ ਹੋ।
ਹਾਂ ਜੀ, ਹਾਂ, ਮੇਰੇ ਤਿੰਨ ਬੇਟੇ ਨੇ ਜੀ, ਉਹ ਇਕੱਲਾ ਸੀ। ਹਾਂ ਜੀ।
ਤੁਸੀਂ ਖੇਤੀਬਾੜੀ ਕਰਦੇ ਹੋ ਫਿਰ?
ਮੈਂ ਖੇਤੀਬਾੜੀ ਕਰਦੇ, ਬੇਟੇ ਸ- ਮੇਰੇ ਮੁਲਾਜ਼ਮ ਨੇ ਤਿੰਨੇ, ਤੇ ਹੁਣ ਮੈਂ ਖੇਤੀ ਛੱਡਤੀ ਤੇ ਉਹਨਾਂ ਦੀ ਵੀ ਠੇਕੇ 'ਤੇ ਜ਼ਮੀਨ ਮੈਂ ਹੀ ਦਿੰਦਾ।
ਇਹ ਤੁਹਾਨੂੰ ਕਿੰਨੇ ਕਦੋਂ ਸੂਚਨਾ ਮਿਲੀ? ਆ- ਰਾਤ ਮਿਲੀ, ਸਵੇਰੇ?
ਇਹ ਕੱਲ੍ਹ ਸਵੇਰੇ ਮਿਲੀ ਸਾਨੂੰ ਅੱਠ ਕੁ ਵਜੇ।
ਹੂੰ
ਅਸੀਂ ਫਿਰ ਸੋਚਿਆ ਵੀ ਕਿਤੇ ਗਲਤ ਨਾ ਹੋਵੇ ਗੱਲ ਆ। ਫਿਰ ਜੀ ਅੱਠ ਦਸ ਵਜੇ ਤੱਕ ਕਿਸੇ ਨੂੰ ਨਹੀਂ ਦੱਸਿਆ ਜੀ ਵੀ ਕੀ ਗੱਲਬਾਤ ਹੈ।
ਹੂੰ ਹੂੰ
ਫਿਰ ਅਸੀਂ ਦੁਬਾਰਾ ਫੋਨ ਕਰਿਆ, ਉਹ ਕਹਿੰਦੇ ਵੀ ਪਿੱਛੋਂ ਟਰੱਕ ਨੇ ਫੇਟ ਮਾਰੀ ਵੀ ਐਂ ਕਰਕੇ।
ਕੀ ਚੀਜ਼ ਨਾਲ?
ਹੈਂ?
ਟਰੱਕ ਟਰੱਕ ਨਾਲ ਗੱਡੀ।
ਟਰੱਕ ਟਰੱਕ ਹਾਂ, ਟਰੱਕ ਗੱਡੀ ਜਾ ਰਹੀ ਸੀ ਮੂਹਰੇ ਜੀ, ਇਹ ਟਰੱਕ ਪਿੱਛੇ ਆ ਰਿਹਾ ਸੀ, ਟਰੱਕ ਨੇ ਮਾਰੀ ਫੇਟ।
ਹੂੰ
ਇਹ ਫਿਰ ਇਹ ਮੌਕੇ 'ਤੇ ਬਾਪ ਪੁੱਤਾਂ ਦੀ ਦੋਵਾਂ ਦੀ ਡੈਥ ਹੋਈ, ਪਿਛਲੀ ਸੀਟ 'ਤੇ ਬੈਠੇ ਤੇ। ਅਤੇ ਇਹ ਬਹੂ ਅਤੇ ਇੱਕ ਮੁੰਡਾ ਹੋਰ ਤੀ, ਉਹ ਗੱਡੀ ਚਲਾ ਰਿਹਾ ਸੀ ਅਤੇ ਬਹੂ ਸਾਈਡ 'ਤੇ ਬੈਠੀ ਤੀ।
ਸੱਟਾਂ ਲੱਗੀਆਂ ਉਹਨਾਂ ਦੇ ਵੀ?
ਉਹਨਾਂ ਦੇ ਸੱਟਾਂ ਕਾਫੀ ਨੇ ਜੀ।
ਉਹ ਵੀ ਹਸਪਤਾਲ 'ਚ ਦਾਖਲ ਨੇ?
ਹਾਂ, ਹਸਪਤਾਲ ਨੇ ਹਾਂ, ਟਾਂਕੇ ਟੁੰਕੇ ਬਹੁਤ ਲੱਗੇ ਸਿਰ 'ਚ ਬਹੂ ਦੇ।
ਕਿਵੇਂ ਸੰਸਕਾਰ ਵਾਸਤੇ ਤੁਸੀਂ ਕੀ ਸਰਕਾਰ ਨੂੰ ਉੱਥੇ ਕਰ ਲਿਆਓਗੇ, ਫਿਰ ਉਹਨਾਂ ਦੀ ਬੋਲੀ ਹੈਗੀ ਉੱਥੇ?
ਨਹੀਂ, ਉਹ ਉੱਥੇ ਉਹਦੇ ਸਹੁਰੇ ਬਾਗੇ, ਸਾਡਾ ਤਾਂ ਪਾਸਪੋਰਟ ਬਣਾਇਆ ਸੀ, ਬੱਚੇ ਮੁਲਾਜ਼ਮ ਤੇ ਉਹਨਾਂ ਦੇ ਪਾਸਪੋਰਟ ਬਣੇ ਹੋਏ ਤੇ ਉਹਦੇ ਗੁੱਡੀ ਦੇ ਸਹੁਰਿਆਂ ਦੇ ਬਣੇ ਹੋਏ ਤੇ ਤੇ ਉਹਨਾਂ ਦੇ ਬਣੇ ਹੋਏ ਤੇ ਉਹ ਫਿਰ ਉੱਧਰ ਹੀ ਚਲੇ ਗਏ ਵੀ ਉੱਥੇ ਹੀ ਸੰਸਕਾਰ ਕਰਾ।
ਹੂੰ।